ਸੰਘਰਸ਼ ਕਿਸਾਨੀ ਅੰਦੋਲਨ ਦਾ 12ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ ਔਰ ਅਗਲੀ ਰਣਨੀਤੀ ਕੀ ਹੈ ਕਿ ਇਸ ਤਰੀਕੇ ਦੇ ਨਾਲ ਅੰਦੋਲਨ ਦੇ ਵਿੱਚ ਸ਼ਾਂਤਮਈ ਪ੍ਰਦਰਸ਼ਨ ਕਰਨਾ ਔਰ ਨਾਲ ਦੀ ਨਾਲ ਜੇਕਰ ਗੱਲ ਕਰੀ ਤਾਂ ਖਨੌਰੀ ਦੇ ਵਿੱਚ ਜਿਹੜੇ ਸ਼ਹੀਦ ਹੋਇਆ ਸ਼ੁਭਕਰਨ ਔਰ ਬਾਕੀ ਜਿਹੜੇ ਸ਼ਹੀਦ ਹੋਏ ਨੌਜਵਾਨ ਕਿਸਾਨ ਨੇ, ਤਾਂ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਸ਼ਰਧਾਂਜਲੀ ਦਿੱਤੀ ਜਾਣੀ ਹੈ। ਸਾਡੇ ਨਾਲ Sarwan Singh Pandher ਨੇ। ਪੰਧੇਰ ਸਾਹਿਬ, ਪੂਰਾ ਅਗਲਾ ਪ੍ਰੋਗਰਾਮ ਕੀ ਉਲੀਕਿਆ ਗਿਆ, ਅੱਜ ਤੋਂ ਬਾਅਦ ਕੀ ਕੀ ਹੋਰ ਕਰਨਾ ਹੈ, ਕਦੋਂ ਐਲਾਨ ਜਿਹੜਾ ਅਗਲਾ ਕਰੋਗੇ ਤੁਸੀਂ?
ਦੇਖੋ, ਕੱਲ੍ਹ ਦੋ ਫੋਰਮਾਂ ਨੇ ਜਿਹੜੀ ਮੀਟਿੰਗ ਕੀਤੀ ਆ, ਉਹ 'ਚ ਜਿਹੜੇ ਫੈਸਲੇ ਕੀਤੇ ਆ, ਤੇ ਇੱਕ ਤਾਂ ਅੱਜ ਸ਼ਾਮ ਨੂੰ ਦੋਵੇਂ ਬਾਰਡਰਾਂ ਤੇ ਕੈਂਡਲ ਮਾਰਚ ਕਰਾਂਗੇ, ਲੋਕ ਵੀ ਆਪਣੇ ਢੰਗ ਨਾਲ ਪੂਰੇ ਦੇਸ਼ ਭਰ ਵਿੱਚ ਤੁਹਾਨੂੰ ਸਜਦਾ ਕਰ ਸਕਦੇ ਸ਼ਹੀਦਾਂ ਨੂੰ। ਦੂਸਰਾ ਹੈਗਾ ਵੀ 25 ਨੂੰ ਇੱਥੇ ਆਪਾਂ ਦੋ ਵੱਡੀਆਂ ਕਨਵੈਨਸ਼ਨਾਂ ਸੱਦਨੇ, ਖਨੌਰੀ ਵੀ ਤੇ ਇੱਥੇ ਵੀ, ਕਿਉਂਕਿ ਤੁਹਾਨੂੰ ਪਤਾ WTO ਦੀ ਮੀਟਿੰਗ ਆ ਰਹੀ 26 ਨੂੰ। ਉਹ ਤੋਂ ਪਹਿਲਾਂ WTO ਕੀ ਹੈਗਾ, ਆਪਾਂ ਕਨਵੈਨਸ਼ਨ ਮਾਹਿਰ ਸੱਦ ਕੇ ਚਰਚਾ ਕਰਾਂਗੇ ਇਹਦੇ ਤੇ, ਸ਼ਾਮ ਨੂੰ ਉਹਦੇ ਫੈਕਟ ਦੱਸਾਂਗੇ PC ਦੇ ਵਿੱਚ। 26 ਨੂੰ ਪੂਰੇ ਦੇਸ਼ ਭਰ ਦੇ ਹਰੇਕ ਪਿੰਡ ਵਿੱਚ ਕਾਰਪੋਰੇਟ ਘਰਾਣੇ, WTO ਤੇ ਸਰਕਾਰਾਂ ਖਿਲਾਫ ਅਰਥੀ ਫੂਕ ਮੁਜ਼ਾਹਰੇ ਹੋਣਗੇ ਹਰ ਪਿੰਡ ਦੇ ਵਿੱਚ, ਠੀਕ ਆ। ਔਰ ਉਦੋਂ ਦੁਪਹਿਰ ਬਾਅਦ ਇੱਥੇ 20 ਫੁੱਟ ਦੇ ਵੱਡੇ ਦਿਓਕਤ ਪੁਤਲੇ ਹੋਣਗੇ ਇੱਥੇ ਤੇ ਖਨੌਰੀ ਬਾਰਡਰ 'ਚ, ਤੇ ਇੱਥੇ ਜਿਹੜਾ ਵਾ ਅਸੀਂ ਉਹਨਾਂ ਦਾ ਪੁਤਲਾ ਦਹਨ ਕਰਾਂਗੇ। 27 ਨੂੰ ਜਿਹੜੇ ਦੇਸ਼ ਲੈਵਲ ਦੇ ਫੋਰਮ ਹੈ, ਆਪਾਂ ਦੇਸ਼ ਲੈਵਲ ਦੇ ਸਾਰੇ ਲੀਡਰ ਸੱਦ ਕੇ ਚਰਚਾ ਕਰਾਂਗੇ ਆਪੋ ਆਪਣੇ ਫੋਰਮਾਂ 'ਚ। 28 ਨੂੰ ਸਾਂਝੀ ਚਰਚਾ ਕਰਾਂਗੇ ਗਾਂਹ ਕਿਵੇਂ ਚੱਲਣਾ, ਕੀ ਕਰਨਾ, ਤੇ 29 ਨੂੰ ਉਹਦਾ ਐਲਾਨ ਹੋਊ।
ਪੁਤਲੇ ਦੀ ਗੱਲ ਆਉਂਦੀ ਹੈ ਤਾਂ ਪੁਤਲੇ ਕਿਹਦੇ ਕਿਹਦੇ ਫੂਕੇ ਜਾਣੇ ਆ? 20 ਫੁੱਟ ਲੰਮੇ ਵੱਡੇ ਜਿਹੜੇ ਤੁਸੀਂ ਪੁਤਲੇ ਦੀ ਗੱਲ ਕਰ ਰਹੇ ਹੋ, ਇੱਥੇ ਵੀ ਫੂਕਣੇ ਆ, ਖਨੌਰੀ ਵੀ ਫੂਕਣੇ ਆ, ਔਰ ਪੁਤਲੇ ਕਿਹਦੇ ਕਿਹਦੇ ਫੂਕੇ ਜਾਣੇ? ਕਿਉਂਕਿ ਕੱਲ੍ਹ ਵੀ ਅਮਿਤ ਸ਼ਾਹ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਨਿਲ ਵਿਜ ਔਰ CM Haryana ਦੇ ਪੁਤਲੇ ਫੂਕੇ ਗਏ।
ਉਹਦਾ ਮੇਨ ਕੰਸੈਪਟ ਹੈ WTO and corporate ਘਰਾਣੇ, ਬਾਕੀ ਜਿੰਨੇ ਮਰਜ਼ੀ ਸਮੇਂ ਦੇ ਹਾਕਮਾਂ ਦੇ ਪਾ ਲਈਏ। ਪਹਿਲੋਂ ਸਵੇਰੇ ਪਿੰਡਾਂ 'ਚ, ਦੁਪਹਿਰ ਬਾਅਦ ਇੱਥੇ ਕਰਾਂਗੇ।
ਕਿਉਂਕਿ ਜਿਸ ਤਰੀਕੇ ਦੇ ਹਾਲਾਤ ਨੇ, ਖਨੌਰੀ ਵੀ ਜੋ ਕੁਝ ਹੋਇਆ ਉਹ ਕਿਸੇ ਤੋਂ ਲੁਕਿਆ ਨਹੀਂ ਹੈ। ਔਰ ਪੰਜਾਬ ਸਰਕਾਰ ਦੀ ਕੀ ਭੂਮਿਕਾ ਰਹੀ ਇਹਦੇ ਵਿੱਚ ਖਾਸ ਤੌਰ ਤੇ, ਕਿਉਂਕਿ ਪੰਜਾਬ ਦੀ ਹੱਦ 'ਚ ਆ ਕੇ ਖਨੌਰੀ ਬਾਰਡਰ ਦੇ ਉੱਪਰ ਜਿਸ ਤਰੀਕੇ ਨਾਲ ਤਸ਼ੱਦਦ ਹੋਇਆ, ਫਿਰ ਚਾਹੇ ਉਹ ਕਿਸਾਨਾਂ ਤੇ ਹੋ ਜੇ ਜਾਂ ਫਿਰ ਤੁਹਾਡੇ ਜਿਹੜੇ ਵਾਹਨ ਨੇ, ਟਰੈਕਟਰ ਟਰਾਲੀਆਂ ਜਿਸ ਤਰੀਕੇ ਨਾਲ ਕੰਡਮ ਕੀਤੀਆਂ ਗਈਆਂ ਉੱਥੇ, ਤਾਂ ਉਹਦੇ ਵਿੱਚ ਪੰਜਾਬ ਸਰਕਾਰ ਦੀ ਕੀ ਭੂਮਿਕਾ ਰਹੀ? ਉਹਨਾਂ ਨਾਲ ਕੋਈ ਗੱਲਬਾਤ ਕੀਤੀ, ਕੋਈ ਨੋਟਿਸ ਲੈਣ ਦੀ ਗੱਲ ਹੋਈ ਉਹਨਾਂ ਨਾਲ?
ਹਾਂ, ਦੇਖੋ, ਇੱਥੇ ਵੀ ਤਾਂ ਡਰੋਨ ਸਾਡੀ ਹੱਥ 'ਚ ਆ ਕੇ ਸ਼ੈਲਿੰਗ ਕਰਦਾ, ਖਨੌਰੀ ਕ੍ਰਾਸ ਕਰਕੇ ਜਿਵੇਂ ਅਰਧ ਸੈਨਿਕ ਫੋਰਸਾਂ ਨੇ, ਪੁਲਿਸ ਨੇ ਸਾਡੇ ਟਰੈਕਟਰ, ਟਰਾਲੀਆਂ, ਗੱਡੀਆਂ, ਸਮਾਨ ਚੁੱਕ ਕੇ ਮੈਡੀਕਲ ਕੈਂਪ ਤੇ ਹਮਲਾ, ਸਾਰਾ ਕੁਝ ਕੀਤਾ। ਮੈਨੂੰ ਲੱਗਦਾ ਜਿਹੜੀ 1993 ਦੀ ਜਨੇਵਾ ਸੰਧੀ ਆ, ਉਹਦੇ 'ਚ ਤੁਸੀਂ ਆਹ ਜਿਹੜੀਆਂ ਗੈਸਾਂ ਜਿਹੜੀਆਂ ਸਾਡੇ ਤੇ ਮਾਰ ਰਹੇ, ਵਿਦੇਸ਼ੀ ਥਾਵਾਂ ਤੇ ਵੀ ਨਹੀਂ ਮਾਰੀਆਂ ਜਾ ਸਕਦੀਆਂ ਜੋ ਇਹ ਕਰ ਰਹੇ ਨੇ। ਤਾਂ ਮੈਡੀਕਲ ਕੈਂਪ ਤੇ ਵੈਸੇ ਹਮਲਾ ਨਾ ਪ੍ਰੈਸ ਤੇ ਨਾ ਮੈਡੀਕਲ ਕੈਂਪ ਤੇ ਹਮਲਾ ਹੋ ਸਕਦਾ ਜੋ ਅਸੀਂ ਦੇ ਤਾਂ ਮਤਲਬ ਇੱਥੇ ਤਾਂ ਪ੍ਰੈਸ ਵਾਲੇ ਵੀ ਨਹੀਂ ਬਖਸ਼ੇ ਜਾ ਰਹੇ, ਜਿੱਥੇ ਤੁਹਾਡੀਆਂ ਓਪੀ ਵੈਨਾਂ ਇੱਧਰ ਵੀ ਸ਼ੈਲਿੰਗ ਹੋ ਰਹੀ, ਗਾਂਹ ਸਾਡੇ ਮੈਡੀਕਲ ਕੈਂਪ ਤੇ ਵੀ ਸ਼ੈਲਿੰਗ ਹੋਈ ਆ। ਤਾਂ ਅਸੀਂ ਕਿਹਾ ਵੀ ਤੁਸੀਂ ਆਪਦੇ ਵਕੂਏ ਤੇ ਤਾਂ ਕਬਜ਼ਾ ਕਰੋ ਯਾਰ, ਇਹ ਤੁਹਾਡੇ ਹੈਗਾ। ਤਾਂ ਮਤਲਬ ਮੈਨੂੰ ਲੱਗਦਾ ਇੱਥੇ ਵੀ ਤਾਂ 200 ਸੀ 300 CID ਵਾਲੇ ਆ, ਹਰਿਆਣਾ ਦੇ? ਜੇ ਪੰਜਾਬ ਸਰਕਾਰ ਨੂੰ ਪਤਾ ਤਾਂ ਕੱਢੇ ਵੀ ਤੁਸੀਂ ਸਾਡੇ ਕੀ ਕਰਦੇ, ਸਾਡੇ ਕੋਲ ਇਨਫੋਰਮੇਸ਼ਨ ਲੈ ਲਓ। ਜੇ ਪੰਜਾਬ ਪੁਲਿਸ ਦੇ ਜਵਾਨ ਵੀ ਫੋਟੋਆਂ ਖਿੱਚ ਕੇ ਇੱਥੋਂ ਭੇਜ ਰਹੇ ਨੇ ਜਾਂ ਇਨਫੋਰਮੇਸ਼ਨ ਦੇ ਰਹੇ ਨੇ ਕੋਈ ਸਪੈਸ਼ਲ ਐਸਐਸਪੀਆਂ ਦੇ ਰੀਡਰ ਸਾਹਿਬਾਨ ਨੇ, ਤਾਂ ਫਿਰ ਕੀ ਜੁਆਇੰਟ ਆਪਰੇਸ਼ਨ ਮੰਨ ਲਈਏ ਇਹਨੂੰ, ਕੀ ਕਰੀਏ? ਤਾਂ ਮਤਲਬ ਆਗੂਆਂ ਦੇ ਮਗਰ 30-30 ਸੀਆਈਡੀ ਵਾਲੇ ਲੱਗਦੇ ਨੇ ਵਿੱਚੇ ਪੰਜਾਬ ਵਿੱਚ। ਕੀ ਹੁਣ ਲੱਗਦਾ ਵੀ ਟਾਰਗੇਟ ਕਰਨਗੇ ਆਗੂਆਂ ਨੂੰ ਕਿ ਆਗੂ ਮਰਵਾਉਣੇ ਉਹਨੂੰ?
ਕਿਉਂਕਿ ਬਿਲਕੁਲ ਪੰਧੇਰ ਸਾਹਿਬ, ਜਿਸ ਤਰੀਕੇ ਨਾਲ ਕੱਲ ਵੀ ਨੋਟਿਸ ਜਾਰੀ ਹੋਇਆ, ਪਰਸੋਂ ਰਾਤ ਦਾ ਨੋਟਿਸ ਜਾਰੀ ਹੋਇਆ ਸੀ ਵੀ ਕਿਸਾਨਾਂ ਦੀਆਂ ਜ਼ਮੀਨਾਂ ਕੁਰਕ ਕੀਤੀਆਂ ਜਾਣਗੀਆਂ ਔਰ ਉਹਨਾਂ ਦੇ NSA ਲਾਉਣਾ ਜਿਹੜੇ ਕਿਸਾਨ ਅੱਗੇ ਜਾਣਗੇ, ਲੇਕਿਨ ਬਾਅਦ ਦੇ ਵਿੱਚ ਆਈਜੀ ਜਿਹੜੇ ਅੰਬਾਲਾ ਦਾ ਮੈਸੇਜ ਆਉਂਦਾ ਹੈ, ਟਵੀਟ ਕਰਕੇ ਜਾਣਕਾਰੀ ਦਿੱਤੀ ਜਾਂਦੀ ਹੈ ਅਸੀਂ ਉਹ ਫੈਸਲਾ ਵਾਪਸ ਲੈਂਦੇ ਹਾਂ, ਤਾਂ ਉਹਦੇ ਪਿੱਛੇ ਕੀ ਵਰਤਾਰਾ ਲੱਗਦਾ, ਕੀ ਸਿਨੈਰੀਓ ਲੱਗਦਾ ਤੁਹਾਨੂੰ?
ਦੇਖੋ, ਨਾ ਤਾਂ ਉਹਨਾਂ ਲਾਉਣ ਲੱਗਿਆ ਸਾਨੂੰ ਪੁੱਛਿਆ, ਨਾ ਹਟਾਉਣ ਲੱਗਿਆ ਪੁੱਛਿਆ। ਇਹ ਲੋਕਾਂ ਦਾ ਪ੍ਰੈਸ਼ਰ ਹੈ, ਇੱਕ ਦਹਿਸ਼ਤ ਦਾ ਮਾਹੌਲ ਕਰਨ ਦੀ ਗੱਲ। ਅਸੀਂ ਤਾਂ ਕਹਿੰਦੇ ਹਾਂ ਵੀ ਆਹ ਤੁਸੀਂ ਆਪ ਸੜਕ ਬੰਦ ਕੀਤੀ ਹੈ, ਖਨੌਰੀ ਵੀ ਤੁਸੀਂ ਬੰਦ ਕੀਤੀ, ਡੱਬਵਾਲੀ ਵੀ। ਜਿੰਨੀ ਪੰਜਾਬ ਦੀ ਆਰਥਿਕਤਾ ਦਾ ਨੁਕਸਾਨ ਹੋਇਆ ਕੇਂਦਰ ਭਰੇ, ਕੇਂਦਰ ਦੀਆਂ ਜਾਇਦਾਦਾਂ ਵੇਚ ਕੇ ਭਰਨੀ ਚਾਹੀਦੀ ਹੈ। ਇਹ ਤੋਂ ਗਾਂਹ ਜੇ ਤੁਸੀਂ 50,000 ਅਰਧ ਸੈਨਿਕ ਫੋਰਸ ਲਾਏ ਹਰਿਆਣੇ ਦੇ ਵਿੱਚ, ਜਿਵੇਂ ਹਰਿਆਣੇ ਨੂੰ ਜਾਮ ਕੀਤਾ, ਜਿਵੇਂ ਤੁਸੀਂ ਬੇਮਤਲਬ ਦਾ ਆਪਣਾ Shambhu Border, ਠੀਕ ਹੈ, ਪਰਲਾ ਬਾਰਡਰ, ਗਾਜੀਪੁਰ ਬਾਰਡਰ ਸਾਰੇ ਜਾਮ ਕਰਕੇ ਲੋਕਾਂ ਨੂੰ ਤਕਲੀਫ ਦੇ ਰਹੇ, ਇਹਦਾ ਹਰਜਾਨਾ ਕੌਣ ਭਰੂਗਾ? ਜੇ ਲੋਕਾਂ ਦੇ ਵਪਾਰ ਤੇ ਬਿਜ਼ਨਸ ਦੇ ਘਾਟਾ ਪਿਆ, ਤੁਸੀਂ ਆਪਣਾ ਘਾਟ ਜਿਹੜੀ ਤੁਸੀਂ ਮਤਲਬ ਸਾਡੀ ਆਰਥਿਕਤਾ ਨੂੰ ਸੱਟ ਮਾਰ ਰਹੇ ਹੋ, ਉਹਦਾ ਘਾਟਾ ਕੇਂਦਰ ਭਰੇ, ਅਸੀਂ ਤਾਂ ਉਲਟਾ ਕਹਿੰਦੇ।
ਕਿਉਂਕਿ ਨਾਲ ਦੀ ਨਾਲ ਪੰਧੇਰ ਸਾਹਿਬ ਉਹਨਾਂ ਨੇ ਕਿਹਾ ਵੀ ਸੰਪਤੀ ਜਿਹੜੀ ਆ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਇਆ ਗਿਆ ਕਿਸਾਨਾਂ ਵੱਲੋਂ, ਜਿਹਦੀ ਭਰਪਾਈ ਕਿਸਾਨਾਂ ਦੇ ਪਰਿਵਾਰਾਂ ਕੋਲ ਕੀਤੀ ਜਾਵੇਗੀ ਔਰ ਜ਼ਮੀਨ ਕੁਰਕ ਕੀਤੀ ਜਾਵੇਗੀ। ਅਜਿਹਾ ਨੋਟਿਸ ਸੀਗਾ, ਬਾਅਦ ਦੇ ਵਿੱਚ ਫਿਲਹਾਲ ਫੈਸਲਾ ਵਾਪਸ ਲੈ ਲਿਆ ਕਿ ਤੁਸੀਂ ਕਿਹੜਾ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਇਆ?
ਇਹ ਤਾਂ ਉਹ ਦੱਸਣ ਜੀ, ਸਾਨੂੰ ਤਾਂ ਕੋਈ ਲੱਗਦਾ ਨਹੀਂ ਕਿ ਵੀ ਕੀ ਕੀਤਾ। ਸਗੋਂ ਤੁਸੀਂ ਸਾਡੀ ਸੰਪਤੀ ਦਾ ਨੁਕਸਾਨ ਕੀਤਾ, ਟਰੈਕਟਰ ਤੋੜੇ, ਗੱਡੀਆਂ ਭੰਨੀਆਂ, ਸਾਡਾ ਸਮਾਨ ਚੁੱਕ ਕੇ ਲੈ ਗਏ, ਤੁਸੀਂ ਸਾਡੇ ਬੰਦੇ ਮਾਰੇ, ਸਾਡਾ ਨੁਕਸਾਨ ਕੀਤਾ, ਅਸੀਂ ਤਾਂ ਕੋਈ ਨੁਕਸਾਨ ਨਹੀਂ ਕੀਤਾ ਤੁਹਾਡਾ।
ਕਿਉਂਕਿ ਜਿਸ ਤਰੀਕੇ ਨਾਲ ਇੱਕ ਪਿਛਲੇ ਵੀ ਜਾਣਕਾਰੀ ਨਿਕਲ ਕੇ ਆਉਂਦੀ ਸੀ, ਸੋਰਸਸ ਤੋਂ ਵੀ ਪਤਾ ਲੱਗਿਆ ਵੀ ਉੱਥੋਂ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਦਾ ਕਹਿਣਾ ਸੀ ਵੀ ਅਸੀਂ ਸਾਡੀ ਫੋਰਸ ਨੇ ਗੋਲੀ ਨਹੀਂ ਚਲਾਈ ਕਿਤੇ ਜਾ ਕੇ, ਨਾ ਹੀ ਟੀਅਰ ਗੈਸ ਦੇ ਗੋਲੇ ਸੁੱਟੇ। ਤਾਂ ਫਿਰ ਕੌਣ ਨੇ ਇਹ ਲੋਕ? ਕਿਉਂਕਿ ਕਈ ਵੀਡੀਓ ਵਾਇਰਲ ਇਸ ਤਰੀਕੇ ਦੀਆਂ ਹੋ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਕੋਈ ਯੂਨੀਫਾਰਮ ਵੀ ਨਹੀਂ ਪਾਈ ਹੁੰਦੀ, ਸਿਵਰ ਜਿਹੜੇ ਕੇਵਲ ਉਹਨਾਂ ਦੇ ਸਿਰ ਦੇ ਉੱਤੇ ਹੈਲਮਟ ਹੁੰਦੇ ਆ ਔਰ ਬੁਲਟ ਪ੍ਰੂਫ ਜੈਕਟਾਂ ਪਾਈਆਂ ਹੁੰਦੀਆਂ ਔਰ ਹੱਥਾਂ ਦੇ ਵਿੱਚ ਹਥਿਆਰ ਹੁੰਦੇ।
ਦੇਖੋ, ਉਹ ਜਿਵੇਂ ਮਰਜ਼ੀ ਕਰ ਲੈਣ, ਸਾਰੇ ਸਬੂਤ ਹੈਗੇ। ਫੋਰਸ ਨਾਲ ਕੋਈ ਵੀ ਬੰਦੇ ਰਲ ਕੇ ਆਉਂਦੇ ਤੇ ਫੋਰਸ ਨਾਲ ਕਿਵੇਂ ਕੋਈ ਆ ਸਕਦਾ ਹਮਲਾ? ਤੋ ਇਹ ਸਾਰੀ ਪਲੈਨਿੰਗ ਦਾ ਸਵਾਲ ਹੈਗਾ। ਤੋ ਪਲੈਨਿੰਗ ਨਾ ਇਹ ਵੀ ਇਹਦੀ ਇੰਨਾ ਕਿਹੜੀ ਪੁਖਤਾ, ਗੋਲੀ ਚੱਲਦਾ ਹੀ ਬੰਦਾ ਦਿਖ ਦੂ, ਐਸਐਸਪੀ ਦਾ ਵੀ ਪਤਾ ਲੱਗ ਜੂ ਕੌਣ ਨੇ ਕਿੰਨੇ ਗੋਲੀ ਚਲਾਈ ਆ, ਸਭ ਪਤਾ ਆ ਜਾਣਾ ਸਾਹਮਣੇ, ਕੋਈ ਚੀਜ਼ ਲੁਕਣੀ ਨਹੀਂ ਹੈ।
ਔਰ ਜਿਸ ਤਰੀਕੇ ਦੇ ਨਾਲ ਹੁਣ ਐਸਕੇਐਮ ਦੀ ਮੀਟਿੰਗ ਹੋਈ ਹੈ ਪਰਸੋਂ, ਉਹਨਾਂ ਨੇ ਵੀ ਕਿਹਾ ਸੀ ਅਸੀਂ ਨਾਲ ਪ੍ਰਦਰਸ਼ਨ ਕਰਾਂਗੇ, ਪਰ ਕੀ ਫਾਸਲਾ ਕੀ ਹੈ? ਕੋਈ ਈਗੋ ਦਾ ਮੈਟਰ ਹੈ ਜਾਂ ਕੋਈ ਹੋਰ ਮੈਟਰ ਹੈ ਵੀ ਉਹ ਵੱਖਰੇ ਥਾਂ ਤੇ ਪ੍ਰਦਰਸ਼ਨ ਕਰ ਰਹੇ, ਤੁਹਾਡੇ ਨਾਲ ਇੱਥੇ ਨਹੀਂ ਕਰ ਰਹੇ? ਕਿਉਂਕਿ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਵੀ ਪਤਾ ਹੈ ਵੀ ਇਸ ਵਕਤ ਤੁਹਾਨੂੰ ਇਕੱਠਿਆਂ ਹੋਣ ਦੀ ਲੋੜ, ਕਿਉਂਕਿ MSP ਲੈ ਲਈਏ, ਸਵਾਮੀਨਾਥਨ ਰਿਪੋਰਟ ਲੈ ਲਈਏ, ਕਰਜ਼ਾ ਮੁਕਤੀ ਲੈ ਲਈਏ, ਕੇਵਲ ਤੁਹਾਡੇ ਦੋਨਾਂ ਫਾਰਮਾਂ ਨੂੰ ਫਾਇਦਾ ਹੋਣ ਵਾਲਾ ਜਾਂ ਉਹਨਾਂ ਨੂੰ ਵੀ ਨਾਲ ਹੋਣ ਵਾਲਾ?
ਦੇਖੋ, ਇਹ ਕਿਸੇ ਦਾ ਪਰਸਨਲ ਅੰਦੋਲਨ ਨਹੀਂ ਹੈਗਾ, ਇਹ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਹੈ।
ਜਿਹੜੇ ਇਸ ਅੰਦੋਲਨ ਦੇ ਸਾਰੀਆਂ ਕਾਲਾਂ ਨੂੰ ਲਾਗੂ ਕਰਨਗੇ, ਸਪੋਰਟ ਕਰਨਗੇ। ਇਸ ਅੰਦੋਲਨ ਨੂੰ ਹੁਣ ਕਿਉਂਕਿ ਅੰਦੋਲਨ ਬਣ ਗਿਆ ਨਾ, ਲੋਕਾਂ ਦੀ ਨਿਗਾਹ 'ਚ ਤੇ ਆਹ ਅੰਦੋਲਨ ਹੈਗਾ ਹੀ ਆ ਦੋ ਫੋਰਮਾਂ ਦਾ, ਦੁਨੀਆ ਮੰਨਦੀ ਹੈ ਇਸ ਅੰਦੋਲਨ ਨੂੰ। ਜੇ ਇਹਦੇ ਕੋਈ ਪੈਰਲਲ ਕਰੂਗਾ, ਕੋਈ ਆਪਣੇ ਤੌਰ ਤੇ ਕਰੂ, ਆਜ਼ਾਦ ਆ, ਪਰ ਇਸ ਅੰਦੋਲਨ ਨੂੰ ਉਹਦਾ ਨੁਕਸਾਨ ਹੋਣਾ ਹੀ ਹੋਣਾ ਵਾ। ਅਸੀਂ ਤਾਂ ਸਪਸ਼ਟ ਕਿਹਾ ਵੀ ਕੋਈ ਹਰ ਕਲੀ ਵਾਸਤੇ ਦਰਵਾਜ਼ੇ ਖੁੱਲ੍ਹੇ ਆ, ਕੋਈ ਕੋਡ ਆਫ ਕੰਡਕਟ ਬਣਾਇਆ ਹੋਇਆ ਆਪਾਂ, ਕੋਈ ਜਾਬਤਾ ਬਣਾਇਆ ਹੋਇਆ, ਜਿਹੜਾ ਉਹ ਚਾਹੁੰਦਾ ਹੋਊ, ਕੋਈ ਆਜ਼ਾਦ ਵੀ ਕਰਨਾ ਚਾਹੂ ਆਪਣੇ ਤੌਰ ਤੇ ਆਜ਼ਾਦ ਵੀ ਕਰ ਸਕਦਾ। ਹਾਂ, ਜਦੋਂ ਕੋਈ ਸਾਨੂੰ ਇਸ ਕਿਸਮ ਦਾ ਪ੍ਰਸਤਾਵ ਆਊਗਾ ਕਿ ਅਸੀਂ ਗੱਲਬਾਤ ਕਰਨਾ ਚਾਹੁੰਦੇ ਹਾਂ, ਅਸੀਂ ਵਿਚਾਰ ਲਾਂਗੇ, ਰਾਹ ਖੁੱਲ੍ਹੇ ਆ।
6 ਮੈਂਬਰੀ ਕਮੇਟੀ ਵੀ ਬਣਾਈ ਗਈ ਪੰਧੇਰ ਸਾਹਿਬ, 6 ਮੈਂਬਰੀ ਕਮੇਟੀ ਤੋਂ ਬਾਅਦ ਵੀ ਕੋਈ ਫਿਲਹਾਲ ਮਸਲਾ ਹੱਲ ਹੁੰਦਾ ਨਹੀਂ ਨਜ਼ਰ ਆ ਰਿਹਾ। ਤਾਂ ਮਤਲਬ ਖਾਸ ਗੱਲ ਕੀ ਹੈ? ਕਿਉਂਕਿ ਤੁਸੀਂ ਵੀ ਉਸ ਦਿਨ ਕਿਹਾ ਸੀ ਵੀ ਜਦੋਂ ਅਸੀਂ ਅੰਦੋਲਨ ਕਰਨਾ ਸੀ, ਅਸੀਂ ਸਾਰਿਆਂ ਨਾਲ ਮੀਟਿੰਗ ਕੀਤੀ, ਫਿਰ ਚਾਹੇ ਉਹ ਰਾਜੇਵਾਲ ਹੋਣ, ਉਗਰਾਹਾਂ ਹੋਣ ਜਾਂ ਹੋਰ ਜਥੇਬੰਦੀਆਂ ਦੇ ਜਿਹੜੇ ਹਨਾ ਆਗੂ ਹੋਣ, ਉਹਨਾਂ ਨਾਲ ਤੁਸੀਂ ਗੱਲਬਾਤ ਕੀਤੀ, ਲੇਕਿਨ ਫਿਰ ਕਿਤੇ ਨਾ ਕਿਤੇ ਪੇਚ ਫਸਿਆ ਲੱਗਦਾ ਵੀ ਕੀ ਕਾਰਨ ਕੀ ਹੈ ਇਹਦੇ ਪਿੱਛੇ, ਕਿਉਂ ਉਹ ਕੀ ਚਾਹੁੰਦੇ ਵੀ ਤੁਸੀਂ ਦੁਬਾਰਾ ਉਹਨਾਂ ਨਾਲ ਗੱਲ ਕਰੋ ਜਾਂ ਕੁਛ ਇਸ ਹੋਰ ਗੱਲ ਆਉਂਦੀ ਹੈ ਵੀ ਅੱਗੇ ਲੱਗਣ ਦੀ ਗੱਲ ਆਉਂਦੀ ਜਾਂ ਪ੍ਰਧਾਨ ਬਣਨ ਦੀ ਗੱਲ ਆਉਂਦੀ, ਕੁਛ ਇਸ ਤਰ੍ਹਾਂ ਦੀ?
ਐ ਨਹੀਂ ਗੱਲ ਹੈਗੀ, ਤੁਹਾਡੇ ਮਾਧਿਅਮ ਪਤਾ ਲੱਗਾ ਨਾ ਕਮੇਟੀ ਬਣੀ, ਸਾਨੂੰ ਤਾਂ ਨਹੀਂ ਪਤਾ। ਉਹ ਜਦੋਂ ਕਮੇਟੀ ਕੰਟੈਕਟ ਕਰੂਗੀ, ਉਹਦਾ ਪ੍ਰਸਤਾਵ ਆਊਗਾ, ਫਿਰ ਆਪਾਂ ਵਿਚਾਰਾਂਗੇ ਨਾ।
ਠੀਕ ਹੈ, ਤਾਂ ਜਿਸ ਤਰੀਕੇ ਦੇ ਨਾਲ ਤਮਾਮ ਮੁੱਦਿਆਂ ਦੇ ਉੱਪਰ ਵੀ ਗੱਲਬਾਤ ਹੋਈ, ਤਾਂ ਅਗਲੇ ਪ੍ਰੋਗਰਾਮ ਜਿਹੜੇ ਨੇ Sarwan Singh Pandher ਵੱਲੋਂ ਖਾਸ ਤੌਰ ਦੇ ਉੱਪਰ Dainik Savera ਨਾਲ ਗੱਲਬਾਤ ਕਰਦੇ ਹੋਏ ਦੱਸਿਆ ਵੀ ਗਿਆ ਵੀ ਕਿਸ ਤਰੀਕੇ ਦੇ ਨਾਲ ਅਗਲੇ ਪ੍ਰਬੰਧ ਕੀਤੇ ਜਾਣੇ ਨੇ ਔਰ ਅਗਲੀ ਸਟ੍ਰੈਟਜੀ ਕੀ ਹੈ। ਤਾਂ 29 ਤਰੀਕ ਦਾ ਸਮਾਂ ਦਿੱਤਾ ਗਿਆ, 29 ਤਰੀਕ ਨੂੰ ਹੀ ਐਲਾਨ ਕੀਤਾ ਜਾਣਾ ਵੀ ਅਗਲਾ ਜਿਹੜਾ ਸਟ੍ਰੈਟਜੀ ਹੈ, ਪਲੈਨਿੰਗ ਹੈ, ਦਿੱਲੀ ਕੂਚ ਦੀ ਹੋਣੀ ਹੈ ਜਾਂ ਫਿਰ Shambhu Border ਦੇ ਉੱਪਰ, ਖਨੌਰੀ ਬਾਰਡਰ ਉੱਪਰ ਔਰ ਡੱਬਵਾਲੀ ਬਾਰਡਰ ਉੱਪਰ ਹੀ ਸੰਘਰਸ਼ ਜਿਹੜਾ ਉਹ ਜਾਰੀ ਰਹਿਣਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਮਨਜੋਤ ਕੰਗ, Dainik Savera TV, Shambhu barrier.